ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਜ ਪੰਜਾਬ ਪੁਲਿਸ ਨੇ ਇੱਕ ਅਜਿਹਾ ਕੰਮ ਕੀਤਾ ਜਿਸ ਨਾਲ ਪੰਜਾਬ ਪੁਲਿਸ ਦਾ
ਇਹ ਘਟਨਾ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕਾਰ ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਗਿਰ ਜਾਂਦੀ ਹੈ, ਜਿਸ ਵਿੱਚ 11
ਮਾਣ ਦਿਲ ਦੇ ਵਿੱਚ ਬਹੁਤ ਵੱਧ ਗਿਆ ਹੈ। ਅੱਜ 11 ਮੈਂਬਰਾਂ ਨਾਲ ਸਵਾਰ ਕਾਰ ਬਠਿੰਡਾ ਦੀ ਸਰਹਿੰਦ ਨਹਿਰ ਦੇ ਵਿੱਚ ਜਾ ਗਿਰਦੀ ਹੈ, ਜਿਸ ਵਿੱਚ ਚਾਰ ਬੱਚੇ ਸਨ ਅਤੇ ਬਾਕੀ ਫੈਮਿਲੀ ਮੈਂਬਰ ਸਨ।
ਸਵਾਰ ਸੀ, ਬੱਚੇ ਅਤੇ ਨਾਲ ਫੈਮਿਲੀ ਮੈਂਬਰ।
ਉਸ ਨੂੰ ਇੱਕ ਰਾਹਗੀਰ ਦੇਖ ਲੈਂਦਾ ਹੈ, ਉਹ PCR ਨੂੰ ਤੁਰੰਤ ਖਬਰ ਕਰਦਾ ਹੈ।
ਅਤੇ ਉਸ ਤੋਂ 2 minute ਬਾਅਦ ਹੀ ਪੁਲਿਸ ਨੂੰ ਪਤਾ ਲੱਗਦਾ ਹੈ, PCR ਨੂੰ, ਤਾਂ 2 ਮਿੰਟ ਦੇ ਵਿੱਚ ਹੀ ਆ ਕੇ ਇੱਥੇ ਬਚਾਉਣ ਦੀ ਕੋਸ਼ਿਸ਼ ਕਰਦੇ ਹਨ।
PCR ਵੀ ਉਸ ਘਟਨਾ 'ਤੇ 1 ਤੋਂ 2 ਮਿੰਟ ਦੇ ਵਿੱਚ ਪਹੁੰਚ ਜਾਂਦੀ ਹੈ। ਉੱਥੇ ਆ ਕੇ ਉਹ ਬਿਨਾਂ ਟਾਈਮ ਗਵਾਏ
ਜੋ ਕਾਂਸਟੇਬਲ ਹੈ, ਉਹ ਅਨਸਾਰ ਸਿੱਧੇ ਹੀ ਨਹਿਰ ਦੇ ਵਿੱਚ ਛਾਲ ਮਾਰਦੇ ਹਨ, ਜਦ ਕਿ ਉਹਨਾਂ ਨੂੰ ਤੈਰਨਾ ਵੀ ਘੱਟ ਆਉਂਦਾ ਸੀ।
ਨਹਿਰ ਦੇ ਵਿੱਚ ਛਾਲ ਲਗਾ ਦਿੰਦੀ ਹੈ, ਜੋ ਕਿ ਜਸਵੰਤ ਸਿੰਘ ਹਵਲਦਾਰ ਅਤੇ ਨਾਲ ਉਹਨਾਂ ਦੇ ਹੋਰ ਨਰਿੰਦਰ ਸਿੰਘ, ਜਿਨ੍ਹਾਂ ਨੂੰ ਆਪ ਘੱਟ ਤੈਰਨਾ ਆਉਂਦਾ ਸੀ, ਉਹ ਬਿਨਾਂ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਹਨ ਅਤੇ ਉਸ ਨਾਲ ਇੱਕ ਲੇਡੀ ਕਾਂਸਟੇਬਲ ਇੱਕ ਰੱਸਾ ਡੇਗਦੀ ਹੈ, ਜਿਸ ਨਾਲ ਉਹ 11 ਦੇ 11 ਮੈਂਬਰਾਂ ਦੀ ਜਾਨ ਬਚਾਉਣ ਦੇ ਵਿੱਚ ਸਫਲ ਹੋ ਜਾਂਦੇ ਹਨ।
ਉਹਨਾਂ ਨੇ ਆਪਣੀ ਬਹਾਦਰੀ ਨਾਲ ਸਾਰੇ 11 ਦੇ 11 ਮੈਂਬਰਸ ਨੂੰ ਸਹੀ ਸਲਾਮਤ ਬਚਾ ਲਿਆ। ਇੱਥੇ ਉਹਨਾਂ ਦੀ ਤਾਰੀਫ ਕਰਨੀ ਬਣਦੀ ਹੈ। ਹਮੇਸ਼ਾ ਪੁਲਿਸ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਉਹਨਾਂ ਦੀ ਬਹਾਦਰੀ ਨੂੰ ਸਲਾਮ
ਇਸ ਨੂੰ ਦੇਖ ਕੇ ਜਿੰਨਾ ਹੁਣ ਪੰਜਾਬ ਪੁਲਿਸ ਦੀ ਤਾਰੀਫ ਕੀਤੀ ਜਾਵੇ ਘੱਟ ਹੈ।
ਅਤੇ ਉਹ ਸ਼ਬਦ ਨਹੀਂ ਹੈਗੇ ਉਹਨਾਂ ਲਈ।
ਇਸ ਨਾਲ ਪੰਜਾਬ ਪੁਲਿਸ ਨੂੰ ਵੀ ਗੌਰਮੈਂਟ ਨੂੰ ਚਾਹੀਦਾ ਹੈ ਕਿ ਉਹਨਾਂ ਦਾ ਬਣਦਾ ਮਾਣ ਸਨਮਾਨ ਕਰੇ ਅਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੇ।
ਜੋ ਉਹਨਾਂ ਨੇ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ, ਜਦੋਂ ਕਿ ਉਹਨਾਂ ਨੂੰ ਬਿਲਕੁਲ ਤੈਰਨਾ ਵੀ ਨਹੀਂ ਆਉਂਦਾ ਸੀ, ਬਹੁਤ ਘੱਟ ਤੈਰਨਾ ਆਉਂਦਾ ਸੀ, ਫਿਰ ਵੀ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਇਨਸਾਨੀਅਤ ਦਿਖਾਉਂਦੇ ਹੋਏ
ਅਤੇ ਘਟਨਾ ਇਹ ਸੱਚੀ ਪੰਜਾਬ ਪੁਲਿਸ ਦਾ ਇੱਕ ਨਵਾਂ ਅਕਸ਼ ਸਾਡੇ ਸਾਹਮਣੇ ਪੇਸ਼ ਕਰਦੀ ਹੈ। ਜਿੰਨੀ ਤਾਰੀਫ ਕੀਤੀ ਜਾਵੇ ਪੰਜਾਬ ਪੁਲਿਸ ਦੀ ਘੱਟ ਹੈ।
ਨਹਿਰ ਦੇ ਵਿੱਚ ਛਲਾਂਗ ਲਗਾ ਕੇ ਸਾਰੇ ਦੇ ਸਾਰੇ ਮੈਂਬਰਾਂ ਨੂੰ
ਇਸ ਜਸਵੰਤ ਸਿੰਘ ਦਾ ਅੱਜ ਜਨਮ ਦਿਨ ਵੀ ਸੀ। ਉਸਨੇ ਆਪਣੇ ਜਨਮ ਦਿਨ 'ਤੇ ਇੱਕ ਇਸ ਤਰ੍ਹਾਂ ਜਾਨ ਬਚਾ ਕੇ ਇੱਕ 11 ਮੈਂਬਰਾਂ ਨੂੰ ਤੋਹਫਾ ਦਿੱਤਾ ਹੈ ਆਪਣੇ ਜਨਮ ਦਿਨ ਦਾ।
ਬਾਹਰ ਕੱਢਿਆ ਅਤੇ ਬਚਾਇਆ। ਜੋ ਗੰਭੀਰ ਹਨ, ਉਹਨਾਂ ਨੂੰ ਹਸਪੀਟਲ ਐਡਮਿਟ ਕਰਾਇਆ ਅਤੇ ਬਾਕੀ ਠੀਕ ਹਨ। ਬਾਕੀ ਜੋ ਸਾਹਮਣੇ ਆ ਰਿਹਾ ਹੈ, ਸਾਰੇ ਦੇ ਸਾਰੇ ਮੈਂਬਰ ਖਤਰੇ ਤੋਂ ਬਾਹਰ ਹਨ।
ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ ਪੰਜਾਬ ਪੁਲਿਸ ਨੇ। ਗੌਰਮੈਂਟ ਨੂੰ ਵੀ ਚਾਹੀਦਾ ਹੈ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ।
ਬਹੁਤ ਸੋਹਣਾ ਕੰਮ ਕੀਤਾ ਹੈ ਇਸ ਨੌਜਵਾਨ ਨੇ।
ਸ਼ਬਦ ਨਹੀਂ ਹੈ ਪੰਜਾਬ ਪੁਲਿਸ ਲਈ ਅੱਜ।
ਜਿੰਨੀ ਤਾਰੀਫ ਕੀਤੀ ਜਾਵੇ ਘੱਟ ਹੈ ਇਸ ਦੀ।
ਪੰਜਾਬ ਪੁਲਿਸ ਨੂੰ ਆਪਾਂ ਹਮੇਸ਼ਾ ਗਲਤ ਸਮਝਦੇ ਹਾਂ, ਪਰ ਪੰਜਾਬ ਪੁਲਿਸ ਹਮੇਸ਼ਾ ਗਲਤ ਨਹੀਂ ਹੁੰਦੀ।
ਸਲੂਟ ਪੰਜਾਬ ਪੁਲਿਸ, ਸਲੂਟ
ਜਿਸ ਤਰ੍ਹਾਂ ਅੱਜ ਇਸ ਘਟਨਾ ਵਿੱਚ ਆਪਾਂ ਦੇਖਿਆ ਹੈ, ਪੰਜਾਬ ਪੁਲਿਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ।
PCR। ਸ਼ਾਇਦ ਇਹਨਾਂ ਦਾ ਨਾਮ ਜਸਵੰਤ ਸਿੰਘ ਹੈ।
ਕੋਈ ਸ਼ਬਦ ਨਹੀਂ ਇਹਨਾਂ ਲਈ, ਖਾਸ ਤੌਰ 'ਤੇ ਜਸਵੰਤ ਸਿੰਘ ਅਤੇ ਨਰਿੰਦਰ ਸਿੰਘ ਲਈ, ਜੋ ਉਹਨਾਂ ਨੇ ਕੀਤਾ ਅਤੇ 11 ਦੇ 11 ਮੈਂਬਰਾਂ ਦੀ ਜਾਨ ਬਚਾਈ।
ਸਲੂਟ ਅਗੇਨ ਸਲੂਟ। ਇਹ ਸਿਰਫ 2 ਮਿੰਟ ਦੇ ਵਿੱਚ ਹੀ ਉੱਥੇ ਪਹੁੰਚ ਗਏ
ਇਹ 11 ਦੇ 11 ਮੈਂਬਰ ਬਿਲਕੁਲ ਸੁਰੱਖਿਅਤ ਹਨ।
ਅਤੇ ਇਹਨਾਂ ਨੇ ਬਿਨਾਂ ਟਾਈਮ ਖਰਾਬ ਕੀਤੇ
ਜਾਨ ਇਹਨਾਂ ਦੀ ਬਚ ਚੁੱਕੀ ਹੈ।
ਸਾਰਿਆਂ ਦੀ ਜਾਨ ਬਚਾਈ।
ਕੋਈ ਸ਼ਬਦ ਨਹੀਂ।
ਇਹ PCR ਦੇ ਨੌਜਵਾਨ ਸਨ ਪੰਜਾਬ ਪੁਲਿਸ ਦੇ, ਜਸਵੰਤ ਸਿੰਘ, ਨਰਿੰਦਰ ਸਿੰਘ, ਜੋ ਇਸ ਘਟਨਾ ਤੇ 1 ਤੋਂ 2 ਮਿੰਟ ਦੇ ਵਿੱਚ ਹੀ ਪਹੁੰਚ ਜਾਂਦੇ ਹਨ।
ਜਿੰਨੇ ਵੀ ਲੋਕ ਇਹ ਵੀਡੀਓ ਦੇਖੀ, ਉਹ ਪੰਜਾਬ ਪੁਲਿਸ ਦੀ ਤਾਰੀਫ ਕਰ ਰਹੇ ਹਨ। ਕੋਈ ਸ਼ਬਦ ਨਹੀਂ ਇਹਨਾਂ ਲਈ।
ਸੱਚੀ ਇਹ ਪੰਜਾਬ ਪੁਲਿਸ ਦਾ ਮਾਣ ਵਧਾਉਣ ਵਾਲੀ ਵੀਡੀਓ ਸਾਹਮਣੇ ਆਈ ਹੈ।
Hats off ਪੰਜਾਬ ਪੁਲਿਸ, Hats off Jaswant Singh ji,
government ਨੂੰ ਚਾਹੀਦਾ ਹੈ ਕਿ ਇਹਨਾਂ ਦਾ ਜਿੰਨਾ ਹੋ ਸਕੇ ਮਾਨ ਸਨਮਾਨ ਕੀਤਾ ਜਾਵੇ, ਤਾਂ ਜੋ ਅੱਗੇ ਆਉਣ ਵਾਲੇ ਟਾਈਮ 'ਚ ਪੰਜਾਬ ਪੁਲਿਸ
ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਨਹਿਰ 'ਚ ਛਾਲ ਲਗਾ ਕੇ 11 ਦੇ 11 ਮੈਂਬਰਾਂ ਦੀ ਜਾਨ ਬਚਾਈ, ਜਿਸ ਵਿੱਚ ਪੰਜ ਬੱਚੇ, 6 ਅਡਲਟ
ਦੀ ਹੌਸਲਾ ਅਫਜ਼ਾਈ ਹੋਵੇ ਅਤੇ ਉਹ ਲੋਕਾਂ ਦੇ ਹੋਰ ਕੰਮ ਆ ਸਕੇ।
ਸਨ।
ਅਤੇ ਸੱਚੀ ਇੱਕ ਦਿਲ ਨੂੰ ਸਕੂਨ ਦਿੱਤਾ ਇਸ ਤਰ੍ਹਾਂ ਕਰਕੇ ਪੰਜਾਬ ਪੁਲਿਸ ਨੇ। ਅੱਜ ਪੰਜਾਬ ਪੁਲਿਸ ਲਈ ਦਿਲੋਂ ਸਤਿਕਾਰ, ਜੋ ਕਹੀਏ ਸ਼ਬਦ ਘੱਟ ਹਨ। Hats off Punjab police. ਇਹ ਘਟਨਾ ਬਠਿੰਡਾ ਸਰਹਿੰਦ ਨਹਿਰ ਦੀ ਹੈ। ਇਹ ਕਾਰ ਬਠਿੰਡਾ ਸਰਹਿੰਦ ਨਹਿਰ ਦੇ ਵਿੱਚ ਜਾ ਗਿਰੀ ਸੀ, ਜਿਸ ਵਿੱਚ 11 ਮੈਂਬਰ ਸਨ, ਚਾਰ ਬੱਚੇ ਅਤੇ ਬਾਕੀ ਅਡਲਟ ਸਨ, ਜੋ ਪੰਜਾਬ ਪੁਲਿਸ ਨੇ ਬਿਨਾਂ ਟਾਈਮ ਗਵਾਏ ਬਚਾ ਲਏ। ਇੱਥੇ ਪੂਰੀ ਪੰਜਾਬ ਪੁਲਿਸ ਨੇ ਇੱਕ ਟੀਮ ਵਰਕ ਦਿਖਾਇਆ ਹੈ। ਇਹ ਟੀਮ ਵਰਕ ਨਾਲ ਹੀ ਸੰਭਵ ਹੋਇਆ ਹੈ। Hats off Punjab police.